ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਇਲਜ਼ਾਮ ਲੱਗੇ ਸੀ ਕਿ ਜਿਹੜੇ ਰਿਟਰਨਿੰਗ ਅਫਸਰ, ਜੋ ਭਾਰਤੀ ਜਨਤਾ ਪਾਰਟੀ ਦੇ ਮਿਨੋਰਟੀ ਸੈੱਲ ਦੇ ਜਨਰਲ ਸੈਕਟਰੀ ਨੇ, ਉਹਨਾਂ ਨੇ ਹੇਰਾਫੇਰੀ ਕੀਤੀ ਆ ਤੇ ਰਿਟਰਨਿੰਗ ਅਫਸਰ ਵੱਲੋਂ ਜਿਹੜੀ ਧਾਂਦਲੀ ਤੇ ਹੇਰਾਫੇਰੀ ਕੀਤੀ, ਉਹਦੇ 'ਚ ਸੁਪਰੀਮ ਕੋਰਟ ਨੇ ਵੀ ਬੀਜੇਪੀ ਤੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਫਟਕਾਰ ਲਗਾਈ ਸੀ। ਬੀਜੇਪੀ ਪੂਰੀ ਤਰ੍ਹਾਂ ਬਦਨਾਮ ਹੋਈ ਸੀ ਤੇ ਹੁਣ ਜਿਹੜੇ ਨਗਰ ਨਿਗਮ ਦੀਆਂ ਮੇਅਰ ਦੀਆਂ ਚੋਣਾਂ ਵਿੱਚ ਹੇਰਾਫੇਰੀ ਕਰਕੇ ਭਾਰਤੀ ਜਨਤਾ ਪਾਰਟੀ ਦੇ ਮਸੀਹਾ ਬਣ ਕੇ ਉੱਭਰੇ ਸੀ, ਉਸੇ ਹੁਣ ਭਾਰਤੀ ਜਨਤਾ ਪਾਰਟੀ ਨੇ ਆਪਣੇ ਮਸੀਹਾ, ਮਤਲਬ ਅਨਿਲ ਮਸੀਹ ਨੂੰ ਜਿਹੜੇ ਘੱਟ ਗਿਣਤੀਆਂ ਪਾਰਟੀ ਦੇ ਢਾਂਚੇ ਦੇ ਵਿੱਚ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ, ਉਹਦੇ ਚੋਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ। ਮਤਲਬ ਵਿਵਾਦ ਤੋਂ ਬੀਜੇਪੀ ਨੇ ਖਹਿੜਾ ਛਡਾਉਣ ਦੀ ਕੋਸ਼ਿਸ਼ ਕੀਤੀ ਆ। ਬੀਜੇਪੀ ਨੇ ਮੇਅਰ ਦੀ ਚੋਣ ਵਾਸਤੇ ਜਿਹੜਾ ਰਿਟਰਨਿੰਗ ਅਫਸਰ ਰਹਿ ਚੁੱਕੇ, ਉਸ ਤੋਂ ਪੱਲਾ ਝਾੜ ਦਿੱਤਾ। ਬੀਜੇਪੀ ਦੇ ਚੰਡੀਗੜ੍ਹ ਦਾ ਜਿਹੜਾ ਯੂਨਿਟ ਆ, ਘੱਟ ਗਿਣਤੀਆਂ ਕਮੀ ਜਿਹੜਾ ਮੋਰਚਾ, ਉਹਦੇ 'ਚ ਜਿਹੜੀ ਸੂਚੀ ਜਾਰੀ ਕੀਤੀ ਗਈ ਆ, ਉਹਦੇ 'ਚ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ, ਜਦ ਕਿ ਪਹਿਲਾਂ ਉਹ ਜਿੱਥੇ ਮਿਨੋਰਟੀ ਵਿੰਗ ਦੇ ਜਨਰਲ ਸਕੱਤਰ ਸਨ ਤੇ ਨਾਲ ਦੀ ਨਾਲ ਬੀਜੇਪੀ ਨੇ ਉਹਨਾਂ ਨੂੰ ਨਾਮਜ਼ਦ ਕੌਂਸਲਰ ਦੇ ਤੌਰ ਤੇ ਵੀ ਜਗ੍ਹਾ ਦਿੱਤੀ ਸੀ। ਚੰਡੀਗੜ੍ਹ ਮੇਅਰ ਚੋਣ ਵਿੱਚ ਚਰਚਾ ਵਿੱਚ ਆਏ ਰਿਟਰਨਿੰਗ ਅਫਸਰ ਅਤੇ ਨਗਰ ਨਿਗਮ ਦੇ ਨੋਮੀਨੇਟਡ ਕੌਂਸਲਰ ਅਨਿਲ ਮਸੀਹ ਨੂੰ ਭਾਰਤੀ ਜਨਤਾ ਪਾਰਟੀ ਨੇ ਵਿਵਾਦਾਂ ਤੋਂ ਬਾਅਦ ਜਿਹੜੇ ਦੋਸ਼ ਲੱਗੇ ਨੇ, ਝਟਕਾ ਦਿੱਤਾ। ਭਾਰਤੀ ਜਨਤਾ ਪਾਰਟੀ ਵੱਲੋਂ ਜਾਰੀ ਇੱਕ ਮਿਨੋਰਟੀ ਮੋਰਚੇ ਦੀ ਸੂਚੀ ਵਿੱਚ ਅਨਿਲ ਮਸੀਹ ਨੂੰ ਜਗ੍ਹਾ ਨਹੀਂ ਦਿੱਤੀ। ਇਸ ਤੋਂ ਪਹਿਲਾਂ ਅਨਿਲ ਮਸੀਹ ਮਿਨੋਰਟੀ ਮੋਰਚੇ ਦੇ ਜਨਰਲ ਸਕੱਤਰ ਸੀ। ਅਨਿਲ ਮਸੀਹ ਦੀ ਜਗ੍ਹਾ ਹੁਣ ਇਖਤਿਆਰ ਅਹਿਮਦ ਨੂੰ ਪਾਰਟੀ ਨੇ ਮਿਨੋਰਟੀ ਮੋਰਚੇ ਦਾ ਜਨਰਲ ਸਕੱਤਰ ਬਣਾਇਆ। ਸਾਲ ਵੀਹ ਸੌ ਬਾਈ ਵਿੱਚ ਅਨਿਲ ਮਸੀਹ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਨਾਮਜ਼ਦ ਕੌਂਸਲਰ ਦੇ ਤੌਰ ਤੇ ਨਿਯੁਕਤ ਕੀਤਾ ਗਿਆ ਸੀ। ਜਿਹੜੀ ਚੰਡੀਗੜ੍ਹ ਬੀਜੇਪੀ ਦੇ ਸੂਬਾ ਪ੍ਰਧਾਨ ਜਤਿੰਦਰਪਾਲ ਮਲਹੋਤਰਾ, ਉਹਨਾਂ ਵੱਲੋਂ ਜਿਹੜੀ ਸੂਚੀ ਜਾਰੀ ਕੀਤੀ ਗਈ, ਉਹਦੇ 'ਚ ਵਾਈਸ ਪ੍ਰੈਜ਼ੀਡੈਂਟ ਛੇ ਬਣਾਏ ਗਏ ਨੇ, ਜਿਨ੍ਹਾਂ 'ਚ ਸ਼੍ਰੀ ਅਹਿਮਦ ਅਨਵਰ ਅਹਿਮਦ, ਉਸ ਤੋਂ ਬਾਅਦ ਐਮ ਡੀ ਯੂਨਸ, ਸ਼ਮਸ਼ਾਦ ਅਹਿਮਦ, ਸ਼੍ਰੀਮਤੀ ਨਾਜ਼ ਰਾਣਾ, ਗੁਰਦੇਵ ਸਿੰਘ ਤੇ ਇਸ਼ਕਾਤ ਨਈਅਰ। ਇਸ ਤੋਂ ਇਲਾਵਾ ਜਨਰਲ ਸਕੱਤਰ ਬਣਾਏ ਗਏ ਨੇ ਇਖਤਿਆਰ ਅਹਿਮਦ, ਸੈਕਟਰੀ ਜਿਹੜੇ ਬਣਾਏ ਗਏ ਨੇ, ਸਕੱਤਰ ਬਣਾਏ ਗਏ ਨੇ, ਉਹਦੇ 'ਚ ਸਦਾਕਤ ਅਲੀ, ਸਲਮਾਨ ਸਲੇਮਾਨੀ, ਗਲੈਡਵਿਨ ਹਾਰਡੇ, ਨਿਸ਼ਾਦ ਖਾਨ, ਜੋਸਫ ਤੇ ਸਲੀਮ, ਤੇ ਜਿਹੜੇ ਦਫ਼ਤਰ ਦੇ ਸਕੱਤਰ ਬਣਾਏ ਗਏ ਨੇ ਸ਼ਬਦ ਰਾਜਪੂਤ ਬਣਾਏ ਗਏ ਨੇ। ਜਿਹੜੀ ਸੂਚੀ ਆ ਭਾਰਤੀ ਜਨਤਾ ਪਾਰਟੀ ਚੰਡੀਗੜ੍ਹ ਵੱਲੋਂ ਜਾਰੀ ਕੀਤੀ ਗਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ ਤੇ ਤੀਹ ਜਨਵਰੀ ਨੂੰ ਮੇਅਰ ਦੀ ਚੋਣ ਹੋਈ ਸੀ। ਇਸ ਵਿੱਚ ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਵਿਨੇ ਪ੍ਰਤਾਪ ਸਿੰਘ ਵੱਲੋਂ ਅਨਿਲ ਮਸੀਹ ਨੂੰ ਰਿਟਰਨਿੰਗ ਅਫਸਰ ਨਿਯੁਕਤ ਕੀਤਾ ਗਿਆ ਸੀ। ਇਸ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਕੋਲ ਲੋਕ ਸਭਾ ਮੈਂਬਰ ਕਿਰਨ ਖੇਰ ਸਮੇਤ ਸੋਲਾਂ ਵੋਟਾਂ ਸੀ ਤੇ ਗੱਠਜੋੜ ਕੋਲ ਵੀਹ ਸੀ, ਜਿਹਦੇ ਚ aam aadmi party ਦੀਆਂ ਤੇਰਾਂ ਤੇ ਕਾਂਗਰਸ ਦੀਆਂ ਸੱਤ, ਜਦ ਕਿ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਸੀ। ਰਿਟਰਨਿੰਗ ਅਫਸਰ ਅਨਿਲ ਮਸੀਹ ਵੱਲੋਂ ਅੱਠ ਵੋਟਾਂ ਨੂੰ ਇਨਵੈਲਿਡ ਕਰਾਰ ਦਿੱਤਾ ਗਿਆ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਦੇ ਮੇਅਰ ਉਮੀਦਵਾਰ ਮਨੋਜ ਸੋਨਕਰ ਨੇ ਚਾਰ ਵੋਟਾਂ ਨਾਲ ਗੱਠਜੋੜ ਦੇ ਉਮੀਦਵਾਰ ਕੁਲਦੀਪ ਕੁਮਾਰ ਨੂੰ ਹਰਾ ਦਿੱਤਾ ਸੀ। ਇਸ ਤੋਂ ਬਾਅਦ ਵਿਰੋਧੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਹੇਰਾਫੇਰੀ ਤੇ ਧਾਂਦਲੀਆਂ ਦੇ ਇਲਜ਼ਾਮ ਲਗਾਉਂਦੇ ਹਾਈ ਕੋਰਟ ਵੱਲ ਰੁਖ ਅਖਤਿਆਰ ਕੀਤਾ। ਹਾਈ ਕੋਰਟ 'ਚ ਸਟੇ ਨਾ ਮਿਲਣ ਤੋਂ ਬਾਅਦ ਕੁਲਦੀਪ ਜਿਹੜੇ ਹਾਰ ਗਏ ਸੀ ਕੌਂਸਲਰ, ਉਹ ਸੁਪਰੀਮ ਕੋਰਟ ਪਹੁੰਚੇ, ਜਿੱਥੇ ਵਿਰੋਧੀ ਧਿਰ ਵੱਲੋਂ ਫਿਰ ਸੁਪਰੀਮ ਕੋਰਟ 'ਚ ਵੀਡੀਓ ਦਿਖਾਈ ਗਈ। ਵੀਡੀਓ ਦੇਖ ਕੇ ਸੁਪਰੀਮ ਕੋਰਟ ਦੇ chief justice D Y Chandrachud ਨੇ ਕਿਹਾ ਕਿ ਇਹ ਲੋਕਤੰਤਰ ਦਾ ਮਜ਼ਾਕ ਹੈ, ਜੋ ਕੁਝ ਹੋਇਆ ਉਹ ਦੇਖ ਕੇ ਅਸੀਂ ਹੈਰਾਨ ਆ। ਅਸੀਂ ਲੋਕਤੰਤਰ ਦੀ ਇਸ ਤਰ੍ਹਾਂ ਘੱਟ ਜਿਹੜੀ ਆ ਹੱਤਿਆ ਨਹੀਂ ਹੋਣ ਦੇ ਸਕਦੇ। ਇਹ ਸਾਫ਼ ਹੈ ਕਿ ਬੈਲਟ ਪੇਪਰਾਂ ਦੇ ਨਾਲ ਛੇੜਛਾੜ ਹੋਈ ਹੈ ਤੇ ਕੀ ਇਸ ਤਰ੍ਹਾਂ ਚੋਣਾਂ ਕਰਵਾਉਣੀਆਂ ਕਰਵਾਏ ਜਾਂਦੇ ਨੇ? ਆਮ ਆਦਮੀ ਤੇ ਉਹਨਾਂ ਇਹ ਕਿਹਾ ਸੀ ਕਿ ਇਸ ਜਿਹੜਾ ਚੁਣਾਵ ਰਿਟਰਨਿੰਗ ਆਫੀਸਰ ਆ, ਉਸ ਤੇ ਕੇਸ ਚੱਲਣਾ ਚਾਹੀਦਾ। ਇਹ ਕੈਮਰੇ ਵਾਲਾ ਦੇਖ ਕਿਉਂ ਦੇਖ ਰਹੇ ਨੇ, ਫਿਰ ਕਿਵੇਂ ਕਿਸੇ ਭਗੌੜੇ ਦੀ ਤਰ੍ਹਾਂ ਉਹ ਭੱਜ ਰਹੇ ਨੇ? ਮਸੀਹ ਨੂੰ ਉੱਨੀ ਫਰਵਰੀ ਨੂੰ ਨਿੱਜੀ ਤੌਰ ਤੇ ਵੀ ਸੁਪਰੀਮ ਕੋਰਟ ਨੇ ਅਦਾਲਤ ਵਿੱਚ ਪੇਸ਼ ਹੋਣ ਵਾਸਤੇ ਆਦੇਸ਼ ਜਾਰੀ ਕੀਤੇ ਨੇ। ਤਰਵੰਜਾ ਸਾਲ ਦੇ ਚੋਣ ਅਧਿਕਾਰੀ ਅਨਿਲ ਮਸੀਹ ਨੂੰ ਵੀਹ ਸੌ ਇੱਕੀ ਚ ਉਹਨਾਂ ਨੂੰ ਮਿਨੋਰਟੀ ਵਿੰਗ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਤੋਂ ਬਾਅਦ ਪਾਰਟੀ ਨੇ ਅਕਤੂਬਰ ਵੀਹ ਸੌ ਬਾਈ ਚ ਨੋਮੀਨੇਟ ਕਰ ਦਿੱਤਾ ਗਿਆ ਔਰ ਵੀਹ ਸੌ ਅਠਾਰਾਂ ਵਿੱਚ ਮਸੀਹ ਨੂੰ ਚਰਚ ਆਫ ਨਾਰਥ ਇੰਡੀਆ ਦੀ ਇੱਕ ਕਮੇਟੀ ਵਿੱਚ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਕਥਿਤ ਤੌਰ ਤੇ ਇਤਰਾਜ਼ਯੋਗ ਭਾਸ਼ਾ ਦਾ ਇਸਤੇਮਾਲ ਕਰਨ ਅਤੇ ਆਸਥਾ ਦੇ ਖਿਲਾਫ ਬੋਲਣ ਤੇ ਚਰਚ ਵਿੱਚ ਜਿੰਨੀਆਂ ਵੀ ਬਾਅਦ ਚ ਗਤੀਵਿਧੀਆਂ ਹੁੰਦੀਆਂ ਸੀ, ਉਹਨਾਂ 'ਚ ਭਾਗ ਲੈਣ ਵਾਸਤੇ ਵੀ ਰੋਕ ਦਿੱਤਾ ਗਿਆ ਸੀ, ਕਿ ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੂੰ ਦੋ ਸਾਲ ਬਾਅਦ ਬਹਾਲ ਕਰ ਦਿੱਤਾ ਗਿਆ ਸੀ। ਹੁਣ ਸਭ ਤੋਂ ਵੱਡੀ ਗੱਲ ਕਿ ਹੁਣ BJP ਨੇ ਜਿਹੜੀ ਸੂਚੀ ਜਾਰੀ ਕੀਤੀ ਗਈ, ਉਸ ਸੂਚੀ 'ਚ ਅਨਿਲ ਮਸੀਹ ਦੀ ਛੁੱਟੀ ਕਰ ਦਿੱਤੀ ਗਈ। ਉਹ ਅਨਿਲ ਮਸੀਹ ਜਿਹੜਾ ਭਾਰਤੀ ਜਨਤਾ ਪਾਰਟੀ ਵਾਸਤੇ ਨਗਰ ਨਿਗਮ ਦੀਆਂ ਚੋਣਾਂ ਵੇਲੇ ਹੇਰਾਫੇਰੀ ਕਰਨ ਦੇ ਜਿਹੜੇ ਇਲਜ਼ਾਮ ਲੱਗੇ ਨੇ, ਉਸ ਪਾਰਟੀ ਵਾਸਤੇ ਮਸੀਹਾ ਬਣ ਕੇ ਜੱਗ ਜ਼ਾਹਰ ਹੋਇਆ ਸੀ। ਲੇਕਿਨ ਉਹ ਵੱਖਰੀ ਗੱਲ ਹੈ ਕਿ ਸੁਪਰੀਮ ਕੋਰਟ ਨੇ BJP ਦੀ ਇਸ ਜਿੱਤ ਤੇ ਕਰਾਰੀ ਚੋਟ ਦਿੱਤੀ ਸੀ ਔਰ ਇੱਥੋਂ ਤੱਕ ਕਿਹਾ ਸੀ ਕਿ ਦੇਸ਼ ਦੇ ਲੋਕਤੰਤਰ ਢਾਂਚੇ ਦੀ ਸ਼ਰੇਆਮ ਹੱਤਿਆ। ਪਰ ਹੁਣ ਦੇਖਦੇ ਹਾਂ ਕਿ ਕੀ ਅਨਿਲ ਮਸੀਹ ਨੂੰ ਸਿਰਫ ਕੁਝ ਪਲ ਵਾਸਤੇ, ਕੁਝ ਸਮੇਂ ਵਾਸਤੇ ਹੀ ਪਾਰਟੀ ਨੇ ਮਿਨੋਰਟੀ ਢਾਂਚੇ ਚੋਂ ਬਾਹਰ ਕੱਢਿਆ ਗਿਆ ਜਾਂ ਫਿਰ ਰੌਲਾ ਖਤਮ ਹੋਣ ਤੋਂ ਬਾਅਦ ਕੋਈ ਵੱਡੇ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਫਿਲਹਾਲ ਇਸ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।